ਮੁੰਬਈ ਇੰਡੀਅਨਜ਼ ਦਾ ਆਈਪੀਐਲ ਦੋ ਹਜ਼ਾਰ ਪੱਚੀ ਸੀਜ਼ਨ ਉਮੀਦਾਂ ਅਨੁਸਾਰ ਨਹੀਂ ਰਿਹਾ। ਟੀਮ ਨੂੰ ਲਗਾਤਾਰ ਦੋ ਹਾਰਾਂ ਦਾ ਸਾਹਮਣਾ ਕਰਨਾ ਪਿਆ ਹੈ, ਜਿਸ ਕਾਰਨ ਪ੍ਰਸ਼ੰਸਕ ਅਤੇ ਪ੍ਰਬੰਧਨ ਦੋਵੇਂ ਚਿੰਤਤ ਨਜ਼ਰ ਆ ਰਹੇ ਹਨ। ਹੁਣ ਟੀਮ ਦੀ ਕਪਤਾਨੀ ਨੂੰ ਲੈ ਕੇ ਵੱਡੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਹਨ ਅਤੇ ਇਹ ਮੰਨਿਆ ਜਾ ਰਿਹਾ ਹੈ ਕਿ ਫਰੈਂਚਾਇਜ਼ੀ ਇੱਕ ਵੱਡੇ ਫੈਸਲੇ ਵੱਲ ਵਧ ਰਹੀ ਹੈ। ਮਾੜੇ ਪ੍ਰਦਰਸ਼ਨ ਤੋਂ ਬਾਅਦ ਪ੍ਰਬੰਧਨ ਟੀਮ ਨੂੰ ਜਿੱਤ ਦੀ ਲੀਹ 'ਤੇ ਵਾਪਸ ਲਿਆਉਣ ਲਈ ਤਜਰਬੇਕਾਰ ਲੀਡਰਸ਼ਿਪ ਵੱਲ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੰਬਈ ਇੰਡੀਅਨਜ਼ ਦੀ ਕਪਤਾਨੀ ਵਿੱਚ ਵੱਡਾ ਬਦਲਾਅ ਸੰਭਵ ਹੈ। ਆਈਪੀਐਲ ਦੋ ਹਜ਼ਾਰ ਪੱਚੀ ਵਿੱਚ ਮੁੰਬਈ ਇੰਡੀਅਨਜ਼ ਲਈ ਲਗਾਤਾਰ ਹਾਰਾਂ ਕਿਸੇ ਝਟਕੇ ਤੋਂ ਘੱਟ ਨਹੀਂ ਹਨ। ਅਜਿਹੀ ਸਥਿਤੀ ਵਿੱਚ ਟੀਮ ਨੂੰ ਇੱਕ ਅਜਿਹੇ ਨੇਤਾ ਦੀ ਲੋੜ ਹੈ ਜੋ ਮੁਸ਼ਕਲ ਸਮੇਂ ਵਿੱਚ ਖਿਡਾਰੀਆਂ ਨੂੰ ਸੰਭਾਲ ਸਕੇ ਅਤੇ ਆਪਣੀ ਕਪਤਾਨੀ ਦੇ ਤਜਰਬੇ ਨਾਲ ਟੀਮ ਨੂੰ ਮਜ਼ਬੂਤ ਕਰ ਸਕੇ। ਆਈਪੀਐਲ ਦੋ ਹਜ਼ਾਰ ਪੱਚੀ ਦੇ ਪਿਛਲੇ ਕੁਝ ਮੈਚਾਂ ਵਿੱਚ ਇਹ ਦੇਖਿਆ ਗਿਆ ਹੈ ਕਿ ਮੁੰਬਈ ਇੰਡੀਅਨਜ਼ ਦੀ ਕਪਤਾਨੀ ਦਾ ਦਬਾਅ ਟੀਮ ਦੇ ਸੰਤੁਲਨ ਨੂੰ ਵਿਗਾੜ ਰਿਹਾ ਹੈ। ਅਜਿਹੀ ਸਥਿਤੀ ਵਿੱਚ ਪ੍ਰਬੰਧਨ ਕਿਸੇ ਤਜਰਬੇਕਾਰ ਚਿਹਰੇ ਨੂੰ ਕਪਤਾਨੀ ਸੌਂਪਣ 'ਤੇ ਵਿਚਾਰ ਕਰ ਸਕਦੀ ਹੈ। ਆਈਪੀਐਲ ਦੋ ਹਜ਼ਾਰ ਪੱਚੀ ਵਿੱਚ ਕੀ ਪੁਰਾਣੇ ਕਪਤਾਨ ਨੂੰ ਦੁਬਾਰਾ ਜ਼ਿੰਮੇਵਾਰੀ ਮਿਲੇਗੀ? ਮੁੰਬਈ ਇੰਡੀਅਨਜ਼ ਦੇ ਇਤਿਹਾਸ ਵਿੱਚ ਇੱਕ ਅਜਿਹਾ ਕਪਤਾਨ ਰਿਹਾ ਹੈ, ਜਿਸ ਨੇ ਟੀਮ ਨੂੰ ਕਈ ਵਾਰ ਮੁਸ਼ਕਲ ਹਾਲਾਤਾਂ ਵਿੱਚੋਂ ਕੱਢਿਆ ਅਤੇ ਪੰਜ ਵਾਰ ਚੈਂਪੀਅਨ ਬਣਾਇਆ। ਅਸੀਂ ਰੋਹਿਤ ਸ਼ਰਮਾ ਬਾਰੇ ਗੱਲ ਕਰ ਰਹੇ ਹਾਂ, ਜਿਸ ਦੀ ਕਪਤਾਨੀ ਵਿੱਚ ਟੀਮ ਨੇ ਨਾ ਸਿਰਫ਼ ਆਈਪੀਐਲ ਟਰਾਫੀ ਜਿੱਤੀ, ਸਗੋਂ ਇੱਕ ਨਵੀਂ ਕ੍ਰਿਕਟ ਸੋਚ ਨਾਲ ਅੱਗੇ ਵਧਿਆ। ਰੋਹਿਤ ਸ਼ਰਮਾ ਆਪਣੀ ਕਪਤਾਨੀ ਦੇ ਤੌਰ 'ਤੇ ਰਣਨੀਤਿਕ ਸਮਝ, ਸ਼ਾਂਤ ਸੁਭਾਅ ਅਤੇ ਸ਼ਾਨਦਾਰ ਬੱਲੇਬਾਜ਼ੀ ਲਈ ਜਾਣੇ ਜਾਂਦੇ ਹਨ। ਅਜਿਹੀ ਸਥਿਤੀ ਵਿੱਚ ਫਰੈਂਚਾਇਜ਼ੀ ਇੱਕ ਵਾਰ ਫਿਰ ਆਈਪੀਐਲ ਦੋ ਹਜ਼ਾਰ ਪੱਚੀ ਦੇ ਬਾਕੀ ਮੈਚਾਂ ਲਈ ਰੋਹਿਤ 'ਤੇ ਭਰੋਸਾ ਕਰ ਸਕਦੀ ਹੈ। ਨੀਤਾ ਅੰਬਾਨੀ ਲੈ ਸਕਦੀ ਹੈ ਵੱਡਾ ਫੈਸਲਾ। ਮੁੰਬਈ ਇੰਡੀਅਨਜ਼ ਦੀ ਮਾਲਕ ਨੀਤਾ ਅੰਬਾਨੀ ਹਮੇਸ਼ਾ ਟੀਮ ਦੀ ਸਫਲਤਾ ਲਈ ਵੱਡੇ ਅਤੇ ਦਲੇਰ ਫੈਸਲੇ ਲੈਣ ਲਈ ਜਾਣੀ ਜਾਂਦੀ ਹੈ। ਹੁਣ ਜਦੋਂ ਟੀਮ ਆਈਪੀਐਲ ਦੋ ਹਜ਼ਾਰ ਪੱਚੀ ਵਿੱਚ ਲਗਾਤਾਰ ਸੰਘਰਸ਼ ਕਰ ਰਹੀ ਹੈ, ਤਾਂ ਇਹ ਰੋਹਿਤ ਸ਼ਰਮਾ ਦੀ ਮਜ਼ਬੂਤ ਅਗਵਾਈ ਵਿੱਚ ਵਾਪਸੀ ਦਾ ਫੈਸਲਾ ਕਰ ਸਕਦੀ ਹੈ।